ਮੰਦਭਾਗੀ ਘਟਨਾ ਵਾਪਰੀ, ਕੀ ਮਸਲਾ?
ਉਹਦਾ ਬੱਚੇ ਪੜ੍ਹਾਈ ਬੇਸ ਤੇ ਗਏ ਸੀ।
ਹਾਂਜੀ।
ਪੜ੍ਹਾਈ ਪੂਰੀ ਹੋ ਗਈ ਸੀ ਤੇ ਵਰਕ ਪਰਮਿਟ ਤੇ ਆ ਗਏ ਸੀ ਤੇ ਕੰਮ ਤੇ ਜਾ ਰਹੇ ਸੀ।
ਅੱਛਾ ਜੀ, ਕੀ ਨਾਂ ਸੀ ਉਹਦਾ?
ਇਹ ਦੀਦਾਰਜੀਤ ਸਿੰਘ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਸੀ?
ਬੇਟੇ ਦਾ 21 ਕੁ ਸਾਲ ਦੇ ਆਸ-ਪਾਸ ਸੀ।
ਅੱਛਾ ਜੀ।
ਹਾਂਜੀ।
ਵਿਆਹ ਕੇ ਕੁਆਰਾ ਹੈ?
ਨਹੀਂ, ਕੁਆਰੇ ਜੀ।
ਹਾਂਜੀ ਹਾਂਜੀ।
ਤੇ ਮੇਰੇ ਤਿੰਨ ਬੱਚੇ ਨੇ, ਦੋ ਗੁੱਡੀਆਂ, ਇੱਕ ਕਾਕਾ ਆ।
ਹਾਂਜੀ।
ਜਿਹਦੀ ਡੈਥ ਹੋ ਚੁੱਕੀ ਕਾਕੇ ਦੀ।
ਇਹ ਕਿੰਨਾ ਚਿਰ ਹੋ ਗਿਆ ਗਿਆ ਨੂੰ ਕੈਨੇਡਾ?
ਗਏ ਨੂੰ ਕਰੀਬ 2 ਸਾਲ ਹੋ ਗਏ ਨੇ।
ਅੱਛਾ, ਵਰਕ ਪਰਮਿਟ ਮਿਲ ਗਿਆ?
ਹਾਂਜੀ, ਵਰਕ ਪਰਮਿਟ ਹੋ ਗਿਆ, ਆਨਲਾਈਨ ਹੋ ਗਿਆ ਸੀ।
ਪੜ੍ਹਾਈ ਬੇਸ ਤੇ ਗਏ?
ਹਾਂਜੀ, ਪੜ੍ਹਾਈ ਬੇਸ ਤੇ ਗਏ ਨੇ।
ਪੜ੍ਹਾਈ ਬੇਸ।
ਵਰਕ ਪਰਮਿਟ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਨਹੀਂ, ਹਾਲੇ ਅਪਲਾਈ ਕੀਤਾ, ਆਨਲਾਈਨ ਹੋਇਆ ਸੀ।
ਅੱਛਾ ਜੀ।
ਹਾਂਜੀ, ਆਨਲਾਈਨ ਹੋ ਗਿਆ ਸੀ।
ਤੇ ਕੰਮ ਤੇ ਜਾ ਰਿਹਾ ਸੀ?
ਕੰਮ ਤੇ ਜਾ ਰਿਹਾ ਸੀ ਸਵੇਰ 6 ਵਜੇ ਦੇ ਉਧਰ ਦੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ।
ਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ, ਅੱਗੋਂ ਟਰਾਲਾ ਆ ਗਿਆ, ਟਰੱਕ ਆ ਗਿਆ, ਉਹਦੇ ਵਿੱਚ ਗੱਡੀ ਜਿਹੜੀ ਟਕਰਾਉਣ ਕਰਕੇ ਤੇ ਤਿੰਨ ਜਿਹੜੇ ਸੀ, ਤਿੰਨਾਂ ਦੀ ਮੌਤ ਹੋ ਗਈ ਮੌਕੇ ਤੇ।
ਤੇ ਉਹ ਬਾਕੀ ਕਿੱਥੋਂ ਦੇ ਜਿਹੜੇ ਦੋ ਜਣੇ?
ਇਹ ਕੁੜੀ ਜੇ ਇੱਕ ਨਾਲ, ਉਹ ਗੁਜਰਾਤ ਦੀ ਆ।
ਹਾਂਜੀ।
ਤੇ ਮੁੰਡਾ ਬੰਬੇ ਦਾ ਆ।
ਅੱਛਾ ਜੀ, ਮੌਕੇ ਤੇ ਮੌਤ ਹੋ ਗਈ?
ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ। ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਤੇ ਉਹੀ ਚਲਾ ਰਿਹਾ ਸੀ।
ਅੱਛਾ ਜੀ। ਤੇ ਉਹਨਾਂ ਦੀ ਲਾਸ਼ ਜੀ ਕੋਈ ਕਦੋਂ ਘਰ ਪਤਾ?
ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਜੀ ਨੂੰ ਬੇਨਤੀ ਕੀਤੀ ਆ।
ਹਾਂਜੀ।
ਤੇ ਉਹਨਾਂ ਨੇ ਵੀ ਕਰ ਰਹੇ ਨੇ, ਕਹਿੰਦੇ ਤੇ ਅੱਗੇ ਮਨੋਂ ਤੁਹਾਨੂੰ ਮਤਲਬ ਕਿ ਕਰਾਂਗੇ। ਤੇ ਬਾਕੀ ਉਧਰ ਦੇ ਬੱਚੇ ਵੀ ਕੁਛ ਡਏ ਨੇ ਕਰਨ, ਵੀ ਸ਼ਾਇਦ ਕੋਈ ਹੀਲਾ ਵਸੀਲਾ ਕਰਕੇ ਤੇ ਜਿਹੜੀ ਲਾਸ਼ ਉਹ ਇੰਡੀਆ ਲੈ ਕੇ ਆਉਣਗੇ।
ਤੁਹਾਡੀ ਬੇਟੀ ਵੀ ਤੁਹਾਡੀ ਬਾਹਰ ਹੀ ਹੈ?
ਹਾਂਜੀ, ਮੇਰੀ ਵੱਡੀ ਬੇਟੀ ਬਾਹਰ ਆ, ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ। ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ। ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾ ਦੇਣ ਲੱਗਾ ਤੇ ਇੱਥੇ ਇੰਡੀਆ ਮੰਗਵਾਉਣ ਲੱਗਾ ਉਹਨੂੰ।
ਹਾਂਜੀ, ਬਹੁਤ ਧੱਕਾ ਹੋਇਆ। ਕੱਲਾ ਕੱਲਾ ਮਾਪਿਆਂ ਦਾ ਪੁੱਤ, 22-23 ਸਾਲ ਉਮਰ।
ਬਹੁਤਾ ਰੱਬ ਨੇ ਮਾੜਾ।
2 ਸਾਲ ਹੋਏ ਗਏ ਨੂੰ, ਐਕਸੀਡੈਂਟ ਹੋ ਗਿਆ ਤੇ ਸਾਡੀ ਦਰਾਣੀ ਵੀ ਮੁੱਕ ਗਈ ਪਹਿਲਾਂ, ਉਹਨੂੰ ਸਾਲ ਨਹੀਂ ਹੋਇਆ ਜੀ।
ਹਾਂ, ਪਹਿਲੋਂ ਪੱਲੇ ਛਡਾ ਗਈ ਆ, ਮੁੱਕ ਗਈ ਆ।
ਇਹਦੇ ਹੋਰ ਭੈਣ ਭਰਾ ਕਿੰਨੇ?
ਕਿੰਨੇ ਭੈਣ ਭਰਾ ਨੇ?
ਦੋ ਭੈਣਾਂ, ਇੱਕ ਭਰਾ ਛੋਟਾ ਦੋਵਾਂ ਤੋਂ।
ਤੇ ਦੂਜੀ ਭੈਣ ਵੀ ਕੈਨੇਡਾ 'ਚ ਸੀ ਨਾਲ?
ਹਾਂਜੀ, ਵੱਡੀ ਕੈਨੇਡਾ, ਨਿੱਕੀ ਇੱਥੇ ਆ।
ਵੱਡੀ ਕੈਨੇਡਾ ਹੀ।
ਬਹੁਤ ਧੱਕਾ ਹੋਇਆ ਸਾਡੇ ਦਿਓਰ ਨਾਲ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ।
ਇਹ ਕਾਹਤੇ ਜਾ ਰਿਹਾ ਸੀ, ਕੋਈ ਪਤਾ ਲੱਗਾ?
ਹਾਂਜੀ, ਗੱਡੀ ਤੇ ਸੀ।
ਅੱਛਾ ਜੀ।
ਹਾਂ, ਕੰਮ ਤੇ ਜਾਣ ਡਏ, ਟਰੱਕ ਵੱਜਾ ਵਿੱਚ। ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਗਏ ਨੂੰ?
ਇਹਨੂੰ ਅਜੇ ਅਪ੍ਰੈਲ 'ਚ 2 ਸਾਲ ਹੋਣੇ।
ਕਿੰਨੀ ਕੁ ਉਮਰ ਦਾ, ਉਮਰ ਕਿੰਨੀ ਕੁ ਦਾ?
22-23 ਸਾਲ। ਹਾਂਜੀ।